ਜਦੋਂ ਇਹ ਕੋਈ ਮੁਸੀਬਤ ਪੈਂਦੀ ਯਾਦ ਰੱਖਿਓ ਦੁਸ਼ਮਣ ਵੀ ਆ ਜਾਂਦੇ ਆ ਮੁਸ਼ਕਲ ਵੀ ਆ ਜਾਂਦੀ ਏ ਤੇ ਜਿਨ੍ਹਾਂ ਨਾਲ ਖੂਨ ਦੇ ਰਿਸ਼ਤੇ ਹੁੰਦੇ ਆ ਪਿਆਰਿਓ ਯਾਦ ਰੱਖਿਓ ਉਹ ਵੀ ਦਰਵਾਜ਼ੇ ਬੰਦ ਕਰ ਜਾਂਦੇ ਜਾਂ ਕੋ ਮੁਸ਼ਕਲ ਆਤ ਬਣੇ ਧਿਆਨ ਨਾਲ ਸੁਣੀ ਜਾਓ ਮੇਰੀ ਬੇਨਤੀ ਜਾਂ ਕਾਦਰ ਤੇ ਜਿਸ ਨੂੰ ਇਥੇ ਸ਼ਬਦ ਮੁਸ਼ਕਲ ਹੈ ਪਰ ਜਦੋਂ ਪਰਸ਼ੀਅਨ ਵਿੱਚ ਆਪਾਂ ਇਹਨੂੰ ਪੜਾਂਗੇ ਤੇ ਉੱਥੇ ਲਫ਼ਜ਼ ਮੁਸ਼ਕਿਲ ਉਹ ਉੱਥੇ ਸ਼ਾਇਰੀ ਲਾਵਾਂਗੇ ਇਸ ਤਰ੍ਹਾਂ ਪਰ ਆਪਾਂ ਉਹ ਵੀ ਪੜ੍ਹਨਾ ਜੋ ਲਿਖਿਆ ਜਾਂ ਕੋ ਮੁਸ਼ਕਲ ਆਤ ਬਣੇ ਇਹਦਾ ਅਰਥ ਹੈ ਕਿਸੇ ਬੰਦੇ ਦੇ ਉੱਤੇ ਇੰਨੀ ਵਿਫਤਾ ਆ ਜਾਏ ਇੰਨੀ ਮੁਸੀਬਤ ਆ ਜਾਏ ਇੰਨੀ ਮੁਸ਼ਕਲ ਆਤ ਬਣੇ ਦਾ ਅਰਥ ਹੈ ਜਿੱਥੇ ਬਸ ਹਾਦਾ ਖਤਮ ਹੋ ਜਾ ਅਤਦਾਰ ਹੁੰਦਾ ਜਿੱਥੇ ਕੋਈ ਚਾਰਾ ਨਹੀਂ ਰਹਿ ਗਿਆ ਫਿਰ ਬੇਨਤੀ ਸੁਣਿਓ ਅਤਦ ਅਰਥ ਜਿੱਥੇ ਸੀਮਾ ਆ ਗਈ ਇੰਨਾ ਦੁੱਖ ਮਿਲਿਆ ਕਿ ਸੱਚੀ ਮੁੱਚੀ ਕਿ ਇਸ ਤੋਂ ਵੱਡਾ ਕੁਝ ਨਹੀਂ ਹੋ ਸਕਦਾ ਜਾਂ ਕੋ ਮੁਸ਼ਕਲ ਆਤ ਬਣੇ ਜਦੋਂ ਮੁਸ਼ਕਲ ਹੋ ਗਈ ਢੋਈ ਕੋਏ ਨਾ ਦੇ ਢੋਈ ਦਾ ਅਰਥ ਸਮਝਣਾ ਨਾ ਜੀ ਉਹਨੂੰ ਕੋਈ ਵੀ ਆਪਣੇ ਘਰ ਵਿੱਚ ਸ਼ਰਨ ਦੇਣ ਨੂੰ ਤਿਆਰ ਨਹੀਂ ਢੋਈ ਦਾ ਲਫ਼ਜ਼ ਜੀ ਅਰਤੀਉਂ ਕਰ ਲਈਏ ਉਹਨੂੰ ਆਪਣੇ ਘਰ ਵਿੱਚ ਆਪਣੇ ਕੋਲ ਕੋਈ ਸ਼ਰਨ ਦੇਣ ਨੂੰ ਤਿਆਰ ਨਹੀਂ ਕੋਈ ਰੱਖਾਂ ਨੂੰ ਤਿਆਰ ਨਹੀਂ ਮਹਾਰਾਜ ਕਹਿੰਦੇ ਜਾਂ ਕੋ ਮੁਸ਼ਕਲ ਅਤ ਬਣੈ ਢੋਈ ਕੋਏ ਨਾ ਦੇ ਅੱਗੇ ਲਾਗੂ ਹੋਏ ਦੁਸ਼ਮਨਾ ਲਾਗੂ ਹੋਏ ਦਰਥੇ ਚੜ ਕੇ ਆ ਗਏ ਉਸ ਬੰਦੇ ਉੱਤੇ ਦੁਸ਼ਮਣ ਵੀ ਵਿਰੋਧ ਕਰਨ ਵਾਸਤੇ ਆ ਗਏ ਇੱਕ ਵਿਚਾਰਾ ਘਰ ਦੀ ਮੁਸ਼ਕਲ ਵਿੱਚ ਪਿਆ ਹੈ ਮੁਸੀਬਤ 'ਚ ਦੂਜੇ ਪਾਰੇ ਦੁਸ਼ਮਨਾ ਕਿਹਾ ਹੁਣ ਫਸ ਗਿਆ ਹੁਣ ਇਹਨੂੰ ਰਗੜ ਕੇ ਰੱਖ ਦਿਓ ਲਾਗੂ ਹੋਏ ਦੁਸ਼ਮਨਾ ਅਗਲੀ 60 ਢੋਰ ਕੀ ਵੱਜ ਗਈ ਵੇਖੋ ਇਹ 60 ਤੇ 60 ਵੱਜ ਰਹੀ ਹੈ ਮੇਰੀ ਗੱਲ ਜਿਨ੍ਹਾਂ ਨਾਲ ਵਾਪਰਦੀ ਉਹਨਾਂ ਨੂੰ ਪੁੱਛ ਕੇ ਦੇਖਿਓ ਇੱਕ ਮੁਸ਼ਕਲ ਬਣ ਗਈ ਹਾਂ ਦੂਜੀ ਗੱਲ ਜਿਹੜੇ ਵਿਰੋਧੀ ਸਨ ਉਹਨਾਂ ਕਿਹਾ ਅੱਜ ਕਮਜ਼ੋਰ ਹੋ ਗਿਆ ਅਜ ਰਗੜ ਦਿਓ ਇਸ ਲਈ ਕਹਿੰਦੇ ਆ ਨਾ ਅੱਜ ਇਹ ਡਿੱਗਦਾ ਪੈਜ ਬਸ ਮਲਦੇ ਹੋਏ ਨੂੰ ਜਾਂ ਕੋ ਮੁਸ਼ਕਲ ਆਤ ਬਣੇ ਢੋਈ ਕੋਈ ਨਾ ਦੇ ਲਾਗੂ ਹੋਏ ਦੁਸ਼ਮਨਾ ਅਗਲੀ 60 ਪਰਿਵਾਰ ਦੇ ਜੀ ਮਾਰ ਗਏ ਜਿਹੜੇ ਖੂਨ ਦੇ ਰਿਸ਼ਤੇ ਸਨ ਬਈ ਮਾਣੋ ਵੀ ਉਦੋਂ ਧੋਖਾ ਦੇ ਗਏ ਵੇਖੋ 60 ਤੇ ਸੱਚ ਵਜ ਰਹੀ ਹੈ ਨਾ ਜਦੋਂ ਇਹੋ ਜੀ ਮੁਸੀਬਤ ਪੈਂਦੀ ਯਾਦ ਰੱਖਿਓ ਦੁਸ਼ਮਨ ਵੀ ਆ ਜਾਂਦੇ ਆ ਮੁਸ਼ਕਲ ਵੀ ਆ ਜਾਂਦੀ ਏ ਤੇ ਜਿਨ੍ਹਾਂ ਨਾਲ ਖੂਨ ਦੇ ਰਿਸ਼ਤੇ ਹੁੰਦੇ ਆ ਪਿਆਰਿਓ ਯਾਦ ਰੱਖਿਓ ਉਹ ਵੀ ਦਰਵਾਜ਼ੇ ਬੰਦ ਕਰ ਜਾਂਦੇ ਆ ਜਾਂ ਕੋ ਮੁਸ਼ਕਲ ਆਤ ਬਣੇ ਢੋਈ ਕੋਈ ਨਾ ਦੇ ਲਾਗੂ ਹੋਏ ਦੁਸ਼ਮਨਾ ਸਾਖ ਪੇ ਭੱਜ ਗਏ ਸਾਰੇ ਜੀ ਕੋਈ ਫੋਨ ਤੱਕ ਨਹੀਂ ਚੁੱਕਦਾ ਸੱਚ ਇਹ ਬਿਹ ਹਕੀਕਤ ਹੈ ਲਾਗੂ ਹੋਏ ਦੁਸ਼ਮਨਾ ਸਾਖ ਪੀ ਭੱਜ ਖੱਲੇ ਸਭੋ ਭੱਜੈ ਆਸਰਾ ਅੱਜ ਤੱਕ ਕਮਿਊਨਿਟੀ ਚ ਜਾਂ ਸਮਾਜ ਵਿੱਚ ਜਿਨ੍ਹਾਂ ਲੋਕਾਂ ਨਾਲ ਮਿੱਤਰਤਾ ਸੀ ਆਪਾਂ ਭੜਾ ਕਰਦੇ ਰਹੇ ਸੋਚਦੇ ਸਾਂ ਔਖੇ ਵੇਲੇ ਕਦੀ ਕੰਮ ਆਉਣਗੇ ਕਹਿਣ ਲਗੇ ਸਮਾਜ ਦਾ ਇੱਕ ਇੱਕ ਆਸਰਾ ਟੁੱਟ ਗਿਆ ਹੁਣ ਕੀ ਕਰੇ ਬੰਦਾ ਇਕ ਤੁਹਾਡੇ ਕੋਲ ਮੇਰੇ ਕੋਲ ਬੜੀ ਵੱਡੀ ਤਾਕਤ ਹੈ ਉਸ ਤਾਕਤ ਦੇ ਮੈਂ ਥੋੜੇ ਜਿ ਜਿੰਨੀ ਕੁ ਮੈਨੂੰ ਸਮਝ ਪਈ ਮੈਂ ਖੌਮੇ ਚ ਨਹੀਂ ਕਹਾਂਗਾ ਮੇਰੇ ਕੋਲ ਵੀ ਹੈ ਤੁਹਾਡੇ ਕੋਲ ਹੀ ਹੈ ਉਹ ਤਾਕਤ ਕਿਤੇ ਅੰਤਲੇ ਸਮੇ ਗੁਰੂਵਾਲ ਤੁਰ ਪਈ ਨਾ ਇਸ ਸਾਰੀ ਜ਼ਿੰਦਗੀ ਦੇ ਅਰਥ ਬਦਲ ਜਾਣਗੇ ਫਿਰ ਸੁਣੋ ਲਾਗੂ ਹੋਏ ਦੁਸ਼ਮਨਾਂ ਸਾਖ ਪੇ ਭੱਜ ਖੱਲੇ ਸਭੋ ਭੱਜੈ ਆਸਰਾ ਚੂਕੈ ਸਭ ਅਸਰਾਓ ਸਾਰੀ ਠਾਰ ਖਤਮ ਹੋ ਗਈ ਗੁਰੂ ਅਰਜੁਨ ਦੇਵ ਕਹਿੰਦੇ ਕਭਰਾ ਨਾ ਮੈਨੂੰ ਪਤਾ ਤੇਰੇ ਤੇ ਮੁਸ਼ਕਲ ਆ ਗਈ ਦੁਸ਼ਮਣ ਆ ਗਏ ਤੇਰੇ ਮਿੱਤਰ ਛੱਡ ਗਏ ਤੈਨੂੰ ਕੋਈ ਘਰ ਚ ਰੱਖਣ ਨੂੰ ਤਿਆਰ ਨਹੀਂ ਤੇਰੇ ਕੋਲ ਕੋਈ ਤਾਕਤ ਨਹੀਂ ਤੈਨੂੰ ਰੱਬ ਨੇ ਇੱਕ ਅੰਤਕਾਰਨ ਦਿੱਤਾ ਹੈ ਉਹਦੇ ਵਿੱਚ ਚਿੱਤ ਇੱਕ ਅਨਰਜੀਕ ਹੈ ਤੂੰ ਆਪਣੇ ਚਿੱਤ ਵਿੱਚ ਕਰਤੇ ਪੁਰਖ ਨੂੰ ਚੇਤੇ ਰੱਖੀ ਤੈਨੂੰ ਤੱਤੀ ਵਾ ਨਹੀਂ ਲੱਗਣਦਾ ਮੈਂ ਥੋੜਾ ਜਿਹਾ ਫਿਰ ਆਪ ਨੂੰ ਮੈਂ ਇਹ ਤੁਕ ਲੈ ਲੀਖ ਹੈ ਜਾਂ ਕੋ ਮੁਸ਼ਕਲ ਆਤ ਬਣੇ ਤੋ ਹੀ ਕੋਈ ਨਾ ਦੇ ਲਾਗੂ ਹੋਏ ਦੁਸ਼ਮਨਾ ਸਾਖ ਪੇ ਭੱਜ ਖਲੇ ਸਭੋ ਭੱਜੈ ਆਸਰਾ ਚੂਕੇ ਸਭ ਉਸਰਾਓ ਚਿਤ ਆਵੇ ਆ ਇੱਕ ਇਹਦਾ ਪਾਠ ਓਸ ਹੈ ਇਹ ਊੜਾ ਖੁੱਲ ਹੈ ਜੀ ਉਸ ਨਹੀਂ ਹੈਗਾ ਚਿਤ ਆਵੇ ਓਸ ਪਾਰ ਬ੍ਰह्म ਲਗਾ ਨਾ ਤੱਤੀ ਵਾਓ ਜੇ ਉਸ ਵੇਲੇ ਉਸ ਵੇਲੇ ਕਿਉਂ ਕਿਹਾ ਫਿਰ ਸੁਣੋ ਉਸ ਵੇਲੇ ਕਿਉਂ ਕਹਿ ਦਿੱਤਾ ਉਸ ਵੇਲੇ ਰੱਬ ਚੇਤੇ ਆ ਜਾਏ ਇਹਦਾ ਕਾਰਨ ਪਤਾ ਕੀ ਜੀ ਪਹਿਲਾਂ ਸਾਡਾ ਚਿਤ ਖਿੰਡਿਆ ਹੁੰਦਾ ਮੇਰੇ ਭਾਈ ਹੈ ਮੇਰੇ ਭਾਈ ਦੇ ਬੇਟੇ ਖੈ ਹੀ ਹੈ ਨਾ ਮੇਰੇ ਚਾਚਾ ਜੀ ਨੇ ਮੇਰੇ ਫੁੱਪੜ ਜੀ ਨੇ ਮੇਰੇ ਮਾਸੜ ਜੀ ਨੇ ਮੇਰੇ ਤਾਇਆ ਜੀ ਨੇ ਮੇਰਾ ਜਵਾਈ ਹੈ ਮੇਰਾ ਸੰਡੂ ਹੈ ਖਿੰਡੀ ਹੈ ਨਾ ਸੂਰਤ ਕਿਉਂਕਿ ਸੂਰਤ ਰੱਬ ਦੀ ਥਾਂ ਤੇ ਬੰਦਿਆਂ ਦੇ ਸਾਰੇ ਲੈਂਦੀ ਹੈ ਤੇ ਜਦੋਂ ਸਾਰੇ ਦਰਵਾਜ਼ੇ ਬੰਦ ਹੋ ਜਾਣ ਚੇਤੇ ਰੱਖਿਓ ਉਦੋਂ ਸੂਰਤ ਇੰਨੀ ਕਿ ਟਿਕ ਜਾਂਦੀ ਹੈ ਇੰਨੀ ਇਕਾਗਰ ਹੋ ਜਾਂਦੀ ਹੈ ਰੱਬ ਤੋਂ ਬਿਨਾ ਕੁਝ ਨਜ਼ਰ ਨਹੀਂ ਆਉਂਦਾ ਉਦੋਂ ਇੱਕ ਵਾਰੀ ਕਹਿ ਦਈਏ ਕਲਗੀ ਵਾਲਿਆ ਆਪਣੇ ਸਿੱਖ ਦੀ ਇੱਜ਼ਤ ਰੱਖ ਲਈ ਇਹ ਵੀ ਰੱਬ ਦੇ ਘਰ ਵੀ ਸੁਣਿਆ ਜਾਂਦਾ ਮੈਂ ਥੋੜਾ ਜਿਹਾ ਆਪ ਨੂੰ ਬੇਨਤੀ